NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਰੀ ਉਹ ਮੀਟਿੰਗ ਦੇ ਵਿੱਚ ਆਏ ਸੀ ਤਾਂ ਉਹਨਾਂ ਨੇ ਆਪਣਾ ਇੱਥੇ ਪ੍ਰੈਜੈਂਟੇਸ਼ਨ ਦਿੱਤੀ ਸੀ ਤੇ ਉਹਨਾਂ ਨੇ ਫਿਰ ਸਾਰੇ ਫੋਟੋ ਵਗੈਰਾ ਵੀ ਲਈਆਂ ਸੀ ਤੇ ਉਹ ਕੋਈ ਮੱਗ ਵਗੈਰਾ ਉਹਨਾਂ ਨੇ ਡਿਸਟ੍ਰੀਬਿਊਟ ਕਰਨੇ ਬੈਂਕ ਵੱਲੋਂ। ਉਹਨਾਂ ਦਾ ਅੱਜ ਪ੍ਰੋਗਰਾਮ ਸੀ, ਉਹ ਆਉਣਗੇ। ਤੇ ਹਾਂਜੀ। ਤੇ ਹਾਂਜੀ, ਹੁਣ
ਤੁਸੀਂ ਐਮਪੀ ਸਾਹਿਬ ਨੂੰ ਇੱਕ ਦੂਜਾ ਦਿੱਤਾ ਸੀ, ਬਿੱਟੂ ਜੀ ਨੂੰ ਆਪਣੇ ਦੂਜਾ ਤੇ ਮੈਮੋਰੰਡਮ ਦਿੱਤਾ ਸੀ ਤੇ ਆਪਣੇ ਨਵਾਂਸ਼ਹਿਰ ਨੂੰ ਖੰਨਾ ਨਾਲ ਲਿੰਕ ਕਰਨ ਬਾਰੇ ਤੇ ਇੱਕ ਬੰਦ ਪਈ ਟ੍ਰੇਨ ਚਲਾਉਣ ਬਾਰੇ, ਇਹ ਦੁਬਾਰਾ ਫਿਰ ਰਿਪੀਟ ਇਹਨੂੰ ਕਰ ਦਿਓ। ਮੇਰਾ ਸੁਝਾਅ ਹੈ ਜੀ ਇਹ।
ਨੋਟ ਕਰ, ਤੁਹਾਡਾ ਸੁਜੈਸ਼ਨ ਨੋਟ ਕਰ ਲਓ।
ਇੱਕ ਕੁਆਟਰਲੀ ਮੀਟਿੰਗ ਹੁੰਦੀ ਹੈ। ਜਿੱਦਾਂ ਅਸੀਂ ਬਰਨਾਲੇ ਦੀ ਮੀਟਿੰਗ ਅਟੈਂਡ ਕੀਤੀ ਸੀ, ਬਰਨਾਲੇ ਤੋਂ ਬਾਅਦ ਪਟਿਆਲਾ ਹੋਈ, ਪਟਿਆਲੇ ਤੋਂ ਬਾਅਦ ਸਾਡੀ ਨਵਾਂਸ਼ਹਿਰ ਹੋਣੀ ਹੈ। 3 ਸਾਲ ਪਹਿਲਾਂ ਅਸੀਂ ਆਲਰੇਡੀ ਇੱਕ ਐਗਜ਼ੈਕਟਿਵ ਦੀ ਮੀਟਿੰਗ ਕੀਤੀ ਸੀ। ਕੁਆਟਰਲੀ ਮਤਲਬ ਜਿੰਨੇ ਡਿਸਟ੍ਰਿਕਟ ਹੈਗੇ ਆ, ਕਈ ਵਾਰ ਲੁਧਿਆਣਾ ਸਪਾਂਸਰ ਕਰ ਲੈਂਦਾ, ਪਟਿਆਲਾ ਹੋ ਗਿਆ, ਬਰਨਾਲਾ ਹੋ ਗਿਆ, ਬਠਿੰਡਾ ਹੋ ਗਿਆ, ਮੋਗਾ ਹੋ ਗਿਆ, ਠੀਕ ਹੈ ਜੀ। ਮੋਗੇ ਤੋਂ ਬਾਅਦ ਉਹਨਾਂ ਦੇ ਸਾਨੂੰ ਆਈ ਸੀ ਵੀ ਤੁਸੀਂ ਮੀਟਿੰਗ ਅਸੀਂ ਕਰਨਾ ਚਾਹੁੰਦੇ ਵੀ ਦੁਆਬੇ ਦੇ ਵਿੱਚ ਸਾਡੀ ਬੈਲਟ ਦੇ ਵਿੱਚ ਮੀਟਿੰਗ ਨਹੀਂ ਹੋਈ। ਸੋ ਕੁਆਟਰਲੀ ਮੀਟਿੰਗ ਦੇ ਵਿੱਚ ਜਿਹੜੇ ਡੈਲੀਗੇਟ ਆ, president, secretary of all the association, ਜਿੱਦਾਂ ਪਟਿਆਲਾ, ਲੁਧਿਆਣਾ, ਮੋਗਾ, ਬਰਨਾਲਾ, ਹੁਸ਼ਿਆਰਪੁਰ, ਜਲੰਧਰ, ਜਿੰਨੇ ਵੀ ਡਿਸਟ੍ਰਿਕਟ ਹੈੱਡਕੁਆਰਟਰਸ ਆ, all which are associated with Federation of Senior Citizens, ਉਹਨਾਂ ਦੀ ਗਵਰਨਿੰਗ ਬਾਡੀ ਦੀ ਮੀਟਿੰਗ ਅਸੀਂ ਰੱਖੀ ਆ ਬਾਈ ਜੀ ਕੀ ਕੁਟੀਆ ਦੇ ਵਿੱਚ। ਉਹ ਅਪਰੋਕਸੀਮੇਟਲੀ ਉਹਨਾਂ ਨੇ ਕਿਹਾ ਵੀ 70 ਡੈਲੀਗੇਟ ਆਉਣਗੇ। Mr. Professor Kakkar is the president of FEDSER and Mr. Madan is the general secretary. ਅਸੀਂ ਉਹਨਾਂ ਦਾ ਰਾਬਤਾ ਰੱਖ ਲਿਆ ਵਾ, ਉਹਨਾਂ ਨੂੰ ਅਸੀਂ ਡੈਸਟੀਨੇਸ਼ਨ ਦੇ ਦਿੱਤਾ, ਮੈਪ ਵੀ ਭੇਜ ਦਿੱਤਾ ਹੈਗਾ ਔਰ ਅਸੀਂ ਐਗਜ਼ੈਕਟਿਵ ਦੀ ਮੀਟਿੰਗ ਵੀ ਇਸ ਕੰਟੈਕਸਟ ਕਰ ਰਹੇ ਹਾਂ ਔਰ ਐਗਜ਼ੈਕਟਿਵ ਦੀ ਮੀਟਿੰਗ ਦੇ ਬਾਅਦ ਅਸੀਂ ਹਾਊਸ ਨੂੰ ਅਪਰਾਈਜ਼ ਕੀਤਾ, ਕਿਉਂਕਿ ਆਲਰੇਡੀ 70 ਬੰਦੇ ਉਹ ਹੋਣਗੇ ਔਰ ਅਪਰੋਕਸੀਮੇਟਲੀ 20 ਤੋਂ ਲੈ ਕੇ 30 ਬੰਦੇ ਸਾਡੇ ਹੋਣਗੇ, ਇਸ ਲਈ 100 ਬੰਦੇ ਸਾਡੇ ਨਾ ਐਗਜ਼ੈਕਟਿਵ ਦੇ, ਐਗਜ਼ੈਕਟਿਵ ਹੈ ਨਾ, ਐਗਜ਼ੈਕਟਿਵ ਪਲੱਸ ਜਿਹੜਾ ਹੈਗਾ 70 delegates. So instead of general house the meeting ਦੀ ਜਗ੍ਹਾ ਅਸੀਂ ਐਗਜ਼ੈਕਟਿਵ ਪਲੱਸ ਗਵਰਨਿੰਗ ਬਾਡੀ ਦੀ ਮੀਟਿੰਗ ਦੇ ਮੈਂਬਰਸ ਦਾ ਅਰੇਂਜ ਕੀਤਾ।
ਮੇਰਾ ਮਤਲਬ ਬਾਕੀ ਮੈਂਬਰਸ ਨੂੰ ਤੁਸੀਂ
ਇਹ ਸਿਸਟਮ
ਅਪਰਾਈਜ਼ ਕਰ ਦਿੱਤਾ ਸਰ, ਸਿਸਟਮ ਅਸੀਂ ਸਿਸਟਮ ਇਹੀ ਹੈ।
ਸਿਸਟਮ ਇਹੀ ਹੈ। ਹਰ ਗਵਰਨਿੰਗ ਬਾਡੀ ਦਾ
ਹਰ ਗਵਰਨਿੰਗ ਬਾਡੀ ਦੀ ਮੀਟਿੰਗ ਦੇ ਵਿੱਚ ਓਨਲੀ ਐਗਜ਼ੈਕਟਿਵ is invited, ਹਰ ਜਗ੍ਹਾ। ਹਾਊਸ ਕਦੇ ਵੀ ਨਹੀਂ ਇਨਵਾਈਟਡ ਕਿਸੇ ਵੀ ਸਟੇਸ਼ਨ।
ਇਹ ਹੋਸਟ ਕੌਣ ਕਰ ਰਿਹਾ ਸਰ?
ਹੋਸਟ ਅਸੀਂ ਕਰ ਰਹੇ ਹਾਂ ਨਾ।
ਅਸੀਂ ਮਤਲਬ
ਐਸੋਸੀਏਸ਼ਨ।
ਐਸੋਸੀਏਸ਼ਨ ਕਰ ਰਹੀ ਸਰ।
ਐਸੋਸੀਏਸ਼ਨ।
ਫਿਰ ਤੇ ਜਿਹੜੇ ਜਿੱਥੇ ਦੀ ਹੋਸਟ ਹੁੰਦੀ ਹੈ ਸਰ, ਇੰਟਰਨੈਸ਼ਨਲ ਸਟੈਂਡਰਡ ਹੈ, ਚਾਹੇ ਉਹ ਲਾਇਨਸ ਕਲੱਬ ਹੋਵੇ, ਰੋਟਰੀ ਹੋਵੇ, ਕੋਈ ਵੀ ਇੰਟਰਨੈਸ਼ਨਲ ਬਾਡੀ ਹੈ, ਜਿਹੜਾ ਲੋਕਲ ਕਲੱਬ ਜਾਂ ਲੋਕਲ ਐਸੋਸੀਏਸ਼ਨ ਹੋਸਟ ਕਰਦੀ ਹੈ, ਉਹਦੇ ਸਾਰੇ ਹੀ ਮੈਂਬਰ ਹੋਸਟ ਹੁੰਦੇ ਆ।
ਅਸੀਂ ਗਵਰਨਿੰਗ ਬਾਡੀ 'ਚ ਗੱਲ ਕਰ ਲਾਂਗੇ ਨੈਕਸਟ, ਤਾਂ ਕਿ ਉਹ ਚੇਂਜ ਕਰ ਲੈਣ, ਤਾਂ ਕਿ ਹਰ ਜਗ੍ਹਾ ਫਿਰ ਇਹੀ ਸਿਸਟਮ ਚੱਲੇ। ਇਹ ਸਾਡੇ
ਕਿਉਂਕਿ ਅਸੀਂ ਹੋਸਟ ਕਰ ਰਹੇ ਹਾਂ।
ਆਓ ਜੀ, ਆ ਜਾਓ।
ਡਾਕਟਰ ਹਰਦੇਵ ਸਿੰਘ, ਕਪਿਲ ਦੇਵ।
ਇਹ ਅੱਧਾ ਕਪਲ ਹੈ ਜੀ, ਬਰੂਟਾ ਸਾਹਿਬ, ਅੱਧਾ ਕਪਲ ਹੈ।
Sir, he is very helpful. He is very helpful, sir.
ਉਹ ਤਾਂ ਮੈਂ ਆਉਣ ਤੋਂ ਪਹਿਲਾਂ ਸੁਣ ਰਿਹਾ ਸੀ, ਆਤਿਸ਼ੀ ਵੀ ਔਰ ਕੇਜਰੀਵਾਲ ਦੋਨੇ ਪਿੱਛੇ ਲੀਡ ਕਰ ਰਹੇ ਆ, ਪਿੱਛੇ ਜਾ ਰਹੇ।
ਕੁਮਾਰ ਜੀ, ਆਓ ਜੀ ਪਲੀਜ਼।
ਬਰਥਡੇ ਵਾਲੇ।
ਸਮਝੇ ਨਹੀਂ? ਹਾਂਜੀ, ਬਰਥਡੇ ਵਾਲੇ ਨਹੀਂ ਤਾਂ ਮੈਰਿਜ ਐਨੀਵਰਸਰੀ ਦਾ ਨਹੀਂ।
ਬਹੁਤ ਬਹੁਤ ਮੁਬਾਰਕਾਂ ਜੀ।
ਸਾਡੇ ਫਾਈਨਾਂਸ ਮਿਨਿਸਟਰ ਆ ਜੀ।
ਆਓ ਜੀ, ਕਰਨੇ ਆ ਜਾਓ। ਲਾ ਲਓ, ਸੀਤਾਰਾਮਨ ਨਾਲ ਰਲਾਤਾ।
ਜਦੋਂ ਦੀ ਐਸੋਸੀਏਸ਼ਨ ਬਣੀ, ਉਦੋਂ ਦੇ ਫਾਈਨਾਂਸ ਮਿਨਿਸਟਰ ਸਾਡੇ ਇਹੀ ਆ।
ਮੈਂ ਉਹਨਾਂ ਤੀਜਾ ਚੌਥਾ 13 ਸਾਲ ਤੋਂ ਹੀ ਹੈ।
13 ਸਾਲ ਤੋਂ ਸਾਡੇ ਫਾਈਨਾਂਸ ਮਿਨਿਸਟਰ ਇਹੀ ਆ।
ਇੱਥੇ ਡਿਪਾਰਟਮੈਂਟ ਕੇਵਲ ਜੀ ਬੈਠੇ, ਤੁਸੀਂ ਵੀ ਆ ਜਾਓ ਜੀ ਪਲੀਜ਼। ਉਹ ਵੀ ਡਿਪਾਰਟਮੈਂਟ ਦੇ ਹੀ।
ਆ ਲਓ ਜੀ, ਤੁਸੀਂ ਵੀ।
ਆ ਜਾਓ, ਆ ਜਾਓ ਜੀ।
ਵੀਰ ਜੀ, ਤੁਸੀਂ ਲਾਓ।
ਚੱਕ ਕੇ ਲੈ ਕੇ ਜਾਈਏ।
ਜੀ, ਆ ਜਾਓ।
ਹਾਂਜੀ।
ਆ ਜਾਓ, ਆ ਜਾਓ, ਆ ਜਾਓ।
ਆ ਜਾਓ ਜੀ, ਆ ਜਾਓ। ਐਸਾ ਕੁਝ ਨਹੀਂ ਹੁੰਦਾ। ਰਕੇਸ਼ ਜੋਤੀ, ਰਕੇਸ਼ ਜੋਤੀ ਜੀ ਨਹੀਂ ਆਏ ਉਹਨਾਂ ਦੇ।
ਬੇਟਾ ਢਿੱਲਾ ਸੀ ਉਹਨਾਂ ਦਾ। He was not feeling well.
Ravinder Kumar Sarin, Shri Sai Das, Subhash Arora Pandora.
ਆਪਣੇ ਭਰਾ ਸੁਭਾਸ਼ ਅਰੋੜਾ ਜੀ ਲਈ, ਇਹਨਾਂ ਦੀ 3, ਸਰਵਣ ਰਾਮ ਜੀ, ਇੱਕ ਮਿੰਟ ਪਲੀਜ਼। ਇਹਨਾਂ ਦੀ 3 ਫੈਬਰੂਅਰੀ ਨੂੰ 50th marriage anniversary, golden jubilee. ਔਰ ਬੱਚਿਆਂ ਇਹਨਾਂ ਦੇ ਨੇ ਬਹੁਤ ਅੱਛੀ ਤਰ੍ਹਾਂ ਸੈਲੀਬ੍ਰੇਟ ਕੀਤੀ। ਸਭ ਤੋਂ ਖੁਸ਼ੀ ਦੀ ਗੱਲ ਇਹ ਆ ਕਿ ਜਦੋਂ ਬੱਚੇ ਪੇਰੈਂਟਸ ਨੂੰ ਰਿਗਾਰਡ ਪ੍ਰੋਪਰ ਦੇਣ, ਉਹ ਦੇਖ ਕੇ ਕਿਤਨਾ ਕੁ ਅੱਛਾ ਲੱਗਦਾ, ਸ਼ਬਦਾਂ ਨਾਲ ਦੱਸਿਆ ਨਹੀਂ ਜਾ ਸਕਦਾ।
ਹੋਰ ਹੈਗੇ। Municipal committee. Municipal committee ਜੋ ਹੈ। ਨਹੀਂ, ਆਪਣੀ ਮੈਂ ਉਹਦੇ 'ਚ ਨਹੀਂ।
ਗੁਪਤਾ ਸਾਹਿਬ ਤੇ
ਨਹੀਂ, ਨਹੀਂ ਸਰ।
ਸਾਹਿਬ ਸੀ, ਉਹਦਾ ਮੈਸੇਜ ਨਹੀਂ ਸੀ ਗੁਪਤਾ ਜੀ ਨਾਲ।
ਚਲੋ ਛੱਡੋ ਇਹ। ਚਲੋ ਜੀ, ਪਲੀਜ਼।
ਸੁਰੇਸ਼ ਕੁਮਾਰ ਸ਼ਰਮਾ ਜੀ, ਸੁਰਿੰਦਰ ਕੁਮਾਰ ਜੈਨ, ਤਾਰਾ ਸਿੰਘ, ਤਰਸੇਮ ਲਾਲ, ਤਰਲੋਚਨ।
ਆ ਦਿਓ ਜੀ।
ਚਲੋ।
ਸਭ ਤੋਂ ਪਹਿਲਾਂ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਤੁਹਾਡੇ ਮਾਧਿਅਮ ਰਾਹੀਂ ਦੇਸ਼ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦੀ ਹਾਂ ਕਿ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਬਣੀ ਹੈ, ਭਾਈ ਨਰਿੰਦਰ ਭਾਈ ਮੋਦੀ ਦੀ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਆ, ਉਹਦੇ ਉੱਤੇ ਲੋਕਾਂ ਨੇ ਮੋਹਰ ਲਾਈ ਆ ਔਰ ਜੋ ਕੇਜਰੀਵਾਲ ਦੀਆਂ ਲੋਕ ਮਾਰੂ ਨੀਤੀਆਂ ਸੀ, ਉਸ ਦਾ ਸਬਕ ਇਹਨੂੰ ਸਿਖਾਇਆ ਹੈ, ਜਦ ਉਸ ਨੂੰ ਹਰਾ ਕੇ ਦਿੱਲੀ ਤੋਂ ਬਾਹਰ ਕੀਤਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਵੀ ਲੋਕਾਂ ਵਿੱਚ ਜਾ ਕੇ ਲੋਕਾਂ ਨੂੰ ਸਾਰੀਆਂ ਉਹ ਨੀਤੀਆਂ ਦੇ ਜਾਣੂ ਵੀ ਕਰਾਵਾਂਗੇ ਔਰ ਉਹ ਲਾਗੂ ਵੀ ਕਰਾਵਾਂਗੇ, ਤਾਂ ਕਿ ਪੰਜਾਬ ਦੇ ਵਿੱਚ ਵੀ ਜਿਹੜੇ ਲੋਕ ਆ, ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਸ ਤਰ੍ਹਾਂ ਅਸੀਂ ਦਿੱਲੀ 'ਚ ਜਿੱਤ ਪ੍ਰਾਪਤ ਕੀਤੀ ਹੈ, ਉਸੇ ਤਰ੍ਹਾਂ ਪੰਜਾਬ ਵਿੱਚ ਵੀ ਸਰਕਾਰ ਬਣਾਈਏ। ਔਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਮੈਂ ਇੱਕ ਮਹੀਨਾ ਦਿੱਲੀ ਲਾ ਕੇ ਆਈ ਹਾਂ। ਲੋਕੀ ਅੱਕ ਚੁੱਕੇ ਸੀ ਕੇਜਰੀਵਾਲ ਦੀਆਂ ਝੂਠੀਆਂ ਜਿਹੜੀਆਂ ਲਾਰੇ ਸੀ ਉਹਨਾਂ ਤੋਂ। ਨਾ ਕਿਸੇ ਨੂੰ ਬਿਜਲੀ ਫ੍ਰੀ ਸੀ, ਨਾ ਕਿਸੇ ਨੂੰ ਪਾਣੀ ਪੀਣ ਨੂੰ ਮਿਲਦਾ ਸੀ। ਇੰਨੀ ਮਾੜੀ ਹਾਲਤ ਸੜਕਾਂ ਦੀ, ਇੰਨੀ ਮਾੜੀ ਹਾਲਤ ਉੱਥੇ ਗਲੀਆਂ ਨਾਲੀਆਂ ਦੀ, ਪਾਣੀ ਸੀਵਰੇਜ ਦਾ ਮਿਕਸ ਕੀਤਾ ਪਾਣੀ ਲੋਕਾਂ ਨੂੰ ਮਿਲ ਰਿਹਾ ਸੀ। ਇਸ ਕਰਕੇ ਉਹ ਦਿਨ ਦੂਰ ਨਹੀਂ ਹੈ ਜਿੱਦਣ ਪੰਜਾਬ ਦੇ ਵਿੱਚੋਂ ਵੀ ਭਗਵੰਤ ਮਾਨ ਸਰਕਾਰ ਨੂੰ ਵਾਸ਼ ਆਊਟ ਕਰਾਂਗੇ। ਇਸ ਦੁਬਾਰਾ ਤੋਂ ਫੇਰ ਇੱਕ ਇੱਕ ਵਰਕਰ ਤੇ ਮਿਹਨਤ ਦੇ ਸਦਕਾ ਦਿੱਲੀ 'ਚ ਸਰਕਾਰ ਬਣੀ। ਸਭ ਨੂੰ ਬਹੁਤ ਬਹੁਤ ਵਧਾਈ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਦਾ ਜਿਹੜਾ ਰਸਤਾ ਹੈ ਉਹ ਸਾਫ਼ ਕਰਨਾ।
ਦੇਸ਼ ਦੀ ਰਾਜਧਾਨੀ ਦੇ ਅੰਦਰ ਭਾਰਤੀ ਜਨਤਾ ਪਾਰਟੀ ਬਹੁਤ ਮਜ਼ਬੂਤੀ ਦੇ ਨਾਲ ਜਿੱਤ ਕੇ ਉੱਥੇ ਸਰਕਾਰ ਬਣਾਉਣ ਜਾ ਰਹੀ ਹੈ। ਤੇ ਮੈਂ ਦੇਸ਼ ਦੇ ਲੋਕਾਂ ਨੂੰ, ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਕੰਮਾਂ ਉੱਤੇ ਮੋਹਰ ਲਾਈ ਹੈ ਦੇਸ਼ ਦੇ ਲੋਕਾਂ ਨੇ, ਦਿੱਲੀ ਦੇ ਲੋਕਾਂ ਨੇ, ਮੈਂ ਉਹਨਾਂ ਨੂੰ ਵਧਾਈ ਦਿੰਦਾ, ਕਿਉਂਕਿ ਜੋ ਦਿੱਲੀ ਦਾ ਪਿਛਲੇ ਸਮੇਂ ਦੇ ਵਿੱਚ ਬੁਰਾ ਹਾਲ ਹੋ ਚੁੱਕਿਆ ਸੀ, ਦਿੱਲੀ ਨੂੰ ਇੱਕ ਨਵੀਂ ਰਫ਼ਤਾਰ ਦੇਣ ਵਾਸਤੇ, ਦਿੱਲੀ ਨੂੰ ਵਧੀਆ ਬਣਾਉਣ ਵਾਸਤੇ ਬੀਜੇਪੀ ਦੀ ਸਰਕਾਰ ਬਣਨਾ ਉੱਥੇ ਬਹੁਤ ਜ਼ਰੂਰੀ ਸੀ। ਤੇ ਉੱਥੇ ਦੇ ਲੋਕਾਂ ਨੇ ਇਹ ਦਿਖਾ ਦਿੱਤਾ ਕਿ ਜਿਹੜੀਆਂ ਝੂਠੀਆਂ ਗੱਲਾਂ ਕਰਕੇ ਅਰਵਿੰਦ ਕੇਜਰੀਵਾਲ ਦੀ ਟੀਮ, ਝੂਠੀਆਂ ਗੱਲਾਂ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਦਿੱਲੀ 'ਚ ਬਣੀ ਤੇ ਉਸ ਤੋਂ ਬਾਅਦ ਪੰਜਾਬ 'ਚ ਬਣੀ, ਲੋਕਾਂ ਨੇ ਦਿਖਾ ਦਿੱਤਾ ਕਿ ਝੂਠੀਆਂ ਗੱਲਾਂ ਨਾਲ ਨਹੀਂ, ਕੰਮ ਕਰਕੇ ਦਿਖਾਉਣਾ ਪਊਗਾ। ਤੇ ਦਿੱਲੀ ਦੇ ਅੰਦਰ ਜਿਹੜਾ ਇਹਨਾਂ ਨੇ ਕੇਜਰੀਵਾਲ ਹੋਣੀਂ ਜਿਹੜੀਆਂ ਗੱਲਾਂ ਕਰਦੇ ਸੀ ਕਿ ਅਸੀਂ ਸਰਕਾਰੀ ਘਰ ਨਹੀਂ ਲਵਾਂਗੇ, ਅਸੀਂ ਸਿਕਿਉਰਿਟੀ ਨਹੀਂ ਲਵਾਂਗੇ ਤੇ ਅਸੀਂ ਸਧਾਰਨ ਆਮ ਆਦਮੀ ਵਾਂਗੂ ਰਹਾਂਗੇ, ਉਹ ਸਾਰੀਆਂ ਚੀਜ਼ਾਂ ਦੇ ਉਲਟ ਸ਼ੀਸ਼ ਮਹਿਲ ਤਿਆਰ ਕਰਾ ਲਿਆ, ਸਿਕਿਉਰਿਟੀ ਪੰਜਾਬ ਦੀ ਵੀ ਉੱਥੇ ਲੈ ਗਏ। ਤੇ ਮੈਂ ਸਮਝਦਾ ਕਿ ਜਿਹੜੀਆਂ ਝੂਠੀਆਂ ਗੱਲਾਂ ਕੀਤੀਆਂ ਸੀ, ਲੋਕਾਂ ਨੇ ਇਹਨਾਂ ਨੂੰ ਹਰਾਉਣ ਵਾਸਤੇ ਆਪਣਾ ਮਨ ਬਣਾ ਲਿਆ। ਪੰਜਾਬ ਦੇ ਅੰਦਰ ਜੋ ਪੰਜਾਬ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਝੂਠ ਬੋਲ ਕੇ ਬਣੀ, ਅੱਜ ਲੋਕਾਂ ਨੇ ਮਨ ਬਣਾਇਆ ਹੋਇਆ ਕਿ 2027 ਦੇ ਵਿੱਚ ਜਿਵੇਂ ਦਿੱਲੀ ਇਹਨਾਂ ਨੂੰ ਬਾਹਰ ਕੱਢਿਆ, ਐਦਾਂ ਪੰਜਾਬ ਦੇ ਅੰਦਰ ਵੀ ਇਹਨਾਂ ਦੀ ਸਰਕਾਰ ਬਾਹਰ ਕੱਢ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ 2027 ਚ ਬਣਨ ਜਾ ਰਹੀ ਹੈ।
ਭਾਰਤੀ ਜਨਤਾ ਪਾਰਟੀ ਜੈ ਜੈ ਸ਼੍ਰੀ ਰਾਮ। ਜਿਸ ਤਰ੍ਹਾਂ ਦੇ ਨਾਲ ਦਿੱਲੀ ਦੇ ਵਿੱਚ ਆਪ ਦਾ ਔਰ ਭ੍ਰਸ਼ਟ ਸਰਕਾਰ ਨੂੰ, ਦਿੱਲੀ ਦੇ ਕੇਜਰੀਵਾਲ ਨੂੰ ਮੂੰਹ ਭਰ ਸੁੱਟਿਆ ਹੈ, ਸਾਰੇ ਦਿੱਲੀ ਦੇ ਪ੍ਰਤੇਕ ਵੋਟਰ ਦਾ ਮੈਂ ਦਿਲੋਂ ਧੰਨਵਾਦ ਕਰਦਾ ਔਰ ਸਪੈਸ਼ਲ thanks ਕਰਦਾ ਜੋ ਦਿੱਲੀ ਦੇ ਵਿੱਚ ਸੰਗਠਨ ਨੇ ਦਿਨ ਰਾਤ ਮਿਹਨਤ ਕੀਤੀ ਹੈ ਦਿੱਲੀ ਦੇ ਵਿੱਚ ਸਰਕਾਰ ਬਣਾਉਣ ਲਈ, ਔਰ ਪ੍ਰਤੇਕ ਕਾਰਿਆਕਰਤਾ ਦਾ ਜੋ ਦਿਨ ਰਾਤ ਮਿਹਨਤ ਕੀਤੀ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਮੁਬਾਰਕਬਾਦ। ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਔਰ ਸਾਡੇ ਰਾਸ਼ਟਰੀ ਅਧਿਅਕਸ਼ ਜੇਪੀ ਨੱਡਾ ਜੀ ਔਰ ਅਮਿਤ ਸ਼ਾਹ ਜੀ ਨੂੰ ਦਿਲ ਤੋਂ ਮੁਬਾਰਕਬਾਦ। ਔਰ ਉਹ ਦਿਨ ਦੂਰ ਨਹੀਂ ਜਿਸ ਦਿਨ ਪੰਜਾਬ ਦੇ ਵਿੱਚ ਆਮ ਆਦਮੀ ਦੀ ਸਰਕਾਰ ਨੂੰ ਪੰਜਾਬ ਦਾ ਵੋਟਰ ਇੱਕ ਵਾਰ ਬੁਰੀ ਤਰ੍ਹਾਂ ਸੁੱਟੇਗਾ ਔਰ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਏਗਾ। ਬਹੁਤ ਜ਼ਿਆਦਾ ਧੰਨਵਾਦ ਕਰਦਾ ਸਾਡੇ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਵਰਿੰਦਰ ਕੌਰ ਥਾਂਦੀ ਜੀ, ਜੋ ਇੱਕ ਮਹੀਨਾ ਦਿੱਲੀ ਦੇ ਵਿੱਚ ਰਹੇ ਔਰ ਸੰਗਠਨ ਲਈ ਕੰਮ ਕੀਤਾ। ਸੋ ਇਹਨਾਂ ਸਾਰਿਆਂ ਦੀ ਮਿਹਨਤ ਸਦਕਾ ਅੱਜ ਉੱਥੇ ਭਾਰੀ ਬਹੁਮਤ ਦੇ ਨਾਲ ਦਿੱਲੀ ਦੇ ਸਰਕਾਰ ਬਣਨ ਜਾ ਰਹੀ ਹੈ। ਸੋ ਅੱਜ ਬਹੁਤ ਜ਼ਿਆਦਾ ਸਵਾਗਤ ਕਰਦਾ ਸਾਡੇ ਸਤਿਕਾਰਯੋਗ ਜ਼ਿਲ੍ਹਾ ਅਧਿਅਕਸ਼ ਰਾਜਵਿੰਦਰ ਸਿੰਘ ਲੱਕੀ ਜੀ, ਜੋ ਦਿਨ ਰਾਤ ਪਾਰਟੀ ਦੇ ਲਈ, ਦਿਨ ਰਾਤ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਮਿਹਨਤ ਕਰ ਰਹੇ ਨੇ ਔਰ ਭਾਰਤੀ ਜਨਤਾ ਪਾਰਟੀ ਦਾ ਕੱਦ ਦਿਨੋਂ ਦਿਨ ਪ੍ਰਤੀ ਦਿਨ ਵੱਧ ਰਹੇ ਨੇ। ਨਵਾਂ ਸ਼ਹਿਰ ਦੇ ਲੋਕ ਬਹੁਤ ਭਾਰੀ ਮਾਤਰਾ ਦੇ ਵਿੱਚ ਜੁੜ ਰਹੇ ਨੇ। ਸੋ ਸਾਰਿਆਂ ਦਾ ਧੰਨਵਾਦ। ਇੱਕ ਵਾਰ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਸ਼ੁਭ ਕਾਮਨਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਆਦਮੀ ਪਾਰਟੀ, ਉਹ ਤੋਂ ਪਹਿਲਾਂ ਕਾਂਗਰਸ ਪਾਰਟੀ ਪੰਜਾਬ ਦੇ ਅੰਦਰ, ਦੋਨਾਂ ਨੇ ਪੰਜਾਬ ਨੂੰ ਬਹੁਤ ਪਿੱਛੇ ਲੈ ਗਏ ਦੋਨੋਂ ਪਾਰਟੀਆਂ। ਅੱਜ ਤੁਸੀਂ ਹਾਲ ਦੇਖ ਲਓ ਕਾਂਗਰਸ ਪਾਰਟੀ ਦਾ, ਸਾਰਾ ਪੰਜਾਬ ਉੱਥੇ ਪਹੁੰਚਿਆ ਹੋਇਆ ਸੀ ਦਿੱਲੀ। ਇਹਨਾਂ ਦਾ ਆਪਣਾ ਜਿਹੜਾ ਉੱਥੇ ਕਾਂਗਰਸ ਪਾਰਟੀ ਦਾ ਪ੍ਰਧਾਨ ਤੇ ਜਿਹੜਾ ਪੰਜਾਬ ਦਾ ਇੰਚਾਰਜ ਵੀ ਹੈ, ਉਹ ਤੀਜੇ ਨੰਬਰ ਤੇ ਆਇਆ। ਮੈਂ ਜਦੋਂ ਵੋਟਾਂ ਦੇਖ ਰਿਹਾ ਸੀ, ਕਿਸੇ ਨੂੰ 1000 ਵੋਟ, ਕਿਸੇ ਨੂੰ 1500 ਵੋਟ, ਇਹ ਹਾਲ ਦਿੱਲੀ 'ਚ ਕਾਂਗਰਸ ਪਾਰਟੀ ਦਾ ਹੋ ਗਿਆ। ਤੇ ਕਾਂਗਰਸ ਪਾਰਟੀ ਨੂੰ ਉੱਥੇ ਸ਼ੂਨਯ, ਜ਼ੀਰੋ ਤੇ ਆ ਗਏ, ਜ਼ੀਰੋ ਤੇ। ਤੇ ਲੋਕਾਂ ਨੇ ਹੁਣ ਮਨ ਬਣਾਇਆ ਵਾ, ਪੰਜਾਬ 'ਚ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਜ਼ੀਰੋ ਤੇ ਲੈ ਕੇ ਆਣਾ ਤੇ ਬੀਜੇਪੀ ਨੂੰ ਪਹਿਲੇ ਨੰਬਰ ਤੇ ਲਿਆ ਕੇ ਇੱਥੇ ਸਰਕਾਰ ਬਣਾ ਕੇ, ਡਬਲ ਇੰਜਨ ਦੀ ਸਰਕਾਰ ਬਣਾ ਕੇ ਪੰਜਾਬ ਨੂੰ ਇੱਕ ਨਵੀਂ ਦਿਸ਼ਾ ਤੇ ਰਫ਼ਤਾਰ ਦੇਣੀ ਹੈ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।